ਆਇਆ, ਅੱਜ ਵੀ ਜਥਾ ਲੈ ਕੇ ਆਇਆ। ਉਸ ਤੋਂ ਬਾਅਦ ਜਸਦੇਵ ਸਿੰਘ ਲਲਤੋ ਜੀ, ਦਸ਼ਮੇਸ਼ ਕਿਸਾਨ ਯੂਨੀਅਨ ਦੇ ਆਗੂ, ਉਹ ਤਿਆਰ ਰਹਿਣ, ਨੇੜੇ ਰਹਿਣ। ਆਓ ਜੀ, ਸਮਾਂ 7 ਮਿੰਟ।
ਹੈਲੋ। ਜਿੰਨੇ ਵੀ ਸਤਿਕਾਰਯੋਗ ਨੌਜਵਾਨ ਸਾਥੀ, ਬਜ਼ੁਰਗ ਸਾਹਿਬਾਨ, ਮੇਰੀਆਂ ਮਾਵਾਂ ਬੈਠੀਆਂ ਨੇਗੀਆਂ, ਸਾਡੇ ਪ੍ਰਧਾਨ ਸਾਹਿਬ ਬੈਠੇ ਨੇਗੇ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਨੌਜਵਾਨ ਸਾਥੀਓ, ਲੜਨ ਵਾਲੇ ਲੋਕੋ, ਐਡਾ ਵੱਡਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹਨੇਰਾ ਛਾਇਆ ਹੋਇਆ ਹੈ ਕਿ 307 ਦਾ ਪਰਚਾ ਕਰਨਾ ਕਿੱਡੀ ਵੱਡੀ ਗੱਲ ਆ। ਦੇਖੋ, 307 ਦਾ ਪਰਚਾ ਹੁੰਦਾ ਕਿਵੇਂ ਆ? ਜਿਹੜੇ ਸਾਡੇ ਕਿਸਾਨ ਆਗੂਆਂ ਉੱਪਰ 307 ਦਾ ਪਰਚਾ ਕੀਤਾ ਗਿਆ ਹੈ, ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ, ਪਰ 307 ਦਾ ਪਰਚਾ ਕਿੱਡੀਆਂ ਵੱਡੀਆਂ ਡਾਕਟਰ ਦੀਆਂ ਰਿਪੋਰਟਾਂ ਲੈ ਕੇ ਫੇਰ ਕਿਤੇ ਜਾ ਕੇ 307 ਦਾ ਪਰਚਾ ਹੁੰਦਾ ਹੈ। ਇਹ ਐਡਾ ਵੱਡਾ ਜਿਹੜਾ ਹਨੇਰ ਪੰਜਾਬ ਦੇ ਵਿੱਚ ਛਾਇਆ ਹੋਇਆ ਹੈ, ਕੋਈ ਵੀ ਨੌਜਵਾਨ, ਕੋਈ ਵੀ ਜਥੇਬੰਦੀ, ਕੋਈ ਵੀ ਪੰਜਾਬ ਲਈ ਲੜਨਾ ਚਾਹੁੰਦੇ ਤਾਂ ਸਰਕਾਰਾਂ ਦੇ ਪਤਾ ਨਹੀਂ ਕਿੱਥੋਂ ਢਿੱਡੀਂ ਪੀੜਾਂ ਪੈਂਦੀਆਂ ਨੇ, ਪਹਿਲਾਂ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਆਹ ਜਿਹੜਾ ਪਖੰਡੀ ਆ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਪਖੰਡੀ ਬੰਦਾ ਹੈ, ਇਹ ਅਮਿਤ ਸ਼ਾਹ ਦਾ ਜਮਾਂ ਐਨ ਜਮਾਂ ਘਿਓ ਖਿਚੜੀ, ਜਮਾਂ ਐਨ ਸਕਾ ਭਤੀਜਾ ਬਣਿਆ ਹੋਇਆ ਜਿਹੜਾ ਪਖੰਡੀ ਆ ਪੰਜਾਬ ਦਾ। ਇਹਨੇ ਬੰਨ੍ਹ ਕੇ ਭਗਤ ਸਿੰਘ ਵਾਲੀ ਪੱਗ ਪੰਜਾਬ ਨੂੰ ਉਹ ਖੂੰਜੇ ਲਾਇਆ ਹੋਇਆ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੇ, ਪਿਛਲੇ ਲੋਕਾਂ ਨੇ ਵੀ ਲਾਇਆ ਹੋਇਆ ਪਖੰਡੀ ਨੇ। ਇਸ ਕਰਕੇ ਇਹ ਜਿਹੜਾ ਰੋਜ਼ ਗੱਲਾਂ ਕਰਦਾ, ਅੱਜ ਘੰਟਾ ਪਹਿਲਾਂ ਇਹ ਦਿੱਲੀ ਦੇ ਵਿੱਚ ਬੋਲੀ ਜਾਂਦਾ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਤੂੰ ਭਾਜਪਾ ਦੇ ਵਿੱਚ ਜਾ ਰਿਹਾ? ਨਾ, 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 ਮੈਂ ਭਾਜਪਾ ਦੇ ਵਿੱਚ ਨਹੀਂ ਜਾ ਰਿਹਾ। ਆਹ ਤੇਰਾ ਸਬੂਤ ਹੈ ਕਿ ਤੈਂ ਅਮਿਤ ਸ਼ਾਹ ਦੇ ਕਹਿਣ ਦੇ ਉੱਪਰ ਸਾਡੇ ਪੰਜਾਬ ਦੇ ਕਿਸਾਨਾਂ ਉੱਪਰ 307 ਦੇ ਪਰਚੇ ਪਾਏ ਨੇ। ਭਗਵੰਤ ਮਾਨਾ, ਉਹ ਸਾਡੇ ਦੁਸ਼ਮਣ ਨੇ। ਦਿੱਲੀ ਦੇ ਵਿੱਚ ਜਿਹਦੀ ਵੀ ਮਰਜ਼ੀ ਸਰਕਾਰ ਹੋਵੇ, ਚਾਹੇ ਮੁਗਲਾਂ ਦੀ ਸਰਕਾਰ ਹੋਵੇ, ਚਾਹੇ ਅੰਗਰੇਜ਼ਾਂ ਦੀ ਸਰਕਾਰ ਹੋਵੇ, ਦਿੱਲੀ ਦੇ ਵਿੱਚ ਜਿਹਦੀ ਵੀ ਹਕੂਮਤ ਹੁੰਦੀ ਹੈ, ਉਹ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਹੁੰਦੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਲੋਕ ਲੜਨ ਵਾਲੇ ਲੋਕ ਨੇ, ਸੰਘਰਸ਼ੀ ਲੋਕ ਨੇਗੇ। ਪੰਜਾਬ ਦੇ ਵਿੱਚੋਂ ਬਗਾਵਤ ਸ਼ੁਰੂ ਹੁੰਦੀ ਹੈ। ਪਹਿਲਾਂ ਇਹਨਾਂ ਨੇ ਮੁਗਲਾਂ ਦੀ ਜੜ ਪੱਟੀ, ਜਿਹੜਾ ਅੱਜ ਮੋਦੀ ਉੱਥੇ ਲਾਲ ਕਿਲੇ ਤੇ ਰਾਜ ਕਰਦਾ, ਉਹ ਸਿਰਫ ਔਰ ਸਿਰਫ ਪੰਜਾਬ ਦੇ ਸਿੱਖਾਂ ਕਰਕੇ ਉੱਥੇ ਰਾਜ ਕਰਦਾ, ਨਹੀਂ ਤਾਂ ਅੱਜ ਮੋਦੀ ਨੇ ਵੀ ਉੱਥੇ ਨਹੀਂ ਹੋਣਾ ਸੀਗਾ। ਇਸ ਕਰਕੇ ਭਗਵੰਤ ਮਾਨਾ, ਤੈਨੂੰ ਕਿਹੜੀ ਗੱਲ ਦਾ ਭੁਲੇਖਾ, ਉਹ ਸਾਡੇ ਦੁਸ਼ਮਣ ਨੇ? ਤੂੰ ਦੁਸ਼ਮਣਾਂ ਦੇ ਨਾਲ ਘਿਓ ਖਿਚੜੀ ਬਣ ਕੇ ਚੱਲਦਾ। ਜਿਹੜੇ ਦੋਗਲਿਆਂ ਨੇ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੇ ਨਾਲ ਗੱਦਾਰੀ ਕੀਤੀ ਹੈ, ਉਹਨਾਂ ਨੂੰ ਕਦੇ ਅੱਜ ਤੱਕ ਸਿਵਿਆਂ ਦੇ ਵਿੱਚ ਵੀ ਥਾਂ ਨਹੀਂ ਮਿਲੀ। ਭਗਵੰਤ ਮਾਨਾ, ਤੂੰ ਸਾਡੀਆਂ ਵੋਟਾਂ ਲੈ ਕੇ, ਸਾਡਾ ਬਣ ਕੇ ਦਿੱਲੀ ਦੀ ਬੋਲੀ ਬੋਲਦਾ, ਤੈਨੂੰ ਸਮੇਂ ਨੇ ਮਾਫ ਨਹੀਂ ਕਰਨਾ, ਇਹ ਗੱਲ ਯਾਦ ਰੱਖੀਂ। ਤੈਂ 307 ਦੇ ਪਰਚੇ ਬਾਏ ਨੇਮ, ਬਾਏ ਨੇਮ ਦਰਜ ਕੀਤੇ ਨੇ ਸਾਡੇ ਉੱਪਰ। ਤੂੰ ਯਾਦ ਕਰ ਲਈਂ, ਤੈਨੂੰ ਪੰਜਾਬ ਦੇ ਲੋਕਾਂ ਨੇ ਬਖਸ਼ਣਾ ਨਹੀਂ। ਤੂੰ ਜਿਹੜਾ ਪਹਿਲਾਂ ਹਰਮਨ ਪਿਆਰਾ ਆਪਦੇ ਆਪ ਨੂੰ ਕਹਾਉਂਦਾ ਹੁੰਦਾ ਸੀ, ਤੇਰੀ ਹਿੰਮਤ ਆ ਤਾਂ ਫਿਰੋਜ਼ਪੁਰ ਦੇ ਚੌਂਕ ਦੇ ਵਿੱਚ ਖੜ ਕੇ ਬੋਲ ਕੇ ਦਿਖਾ। ਜੇ ਨਾ ਤੈਨੂੰ ਪੰਜਾਬ ਦੇ ਲੋਕ ਰੋੜਾਂ ਨਾਲ ਢਾਹ ਲੈਣ ਤਾਂ ਮੈਨੂੰ ਭਾਨਾ ਸਿੱਧੂ ਨਾ ਕਹੀਂ। ਇਸ ਕਰਕੇ ਭਗਵੰਤ ਮਾਨਾ, ਸਰਕਾਰਾਂ ਪਹਿਲਾਂ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਪਰ ਉਹਨਾਂ ਨੇ ਬਾਏ ਨੇਮ ਪਰਚੇ ਦਰਜ ਨਹੀਂ ਕੀਤੇ। ਤੈਂ ਅਮਿਤ ਸ਼ਾਹ ਨਾਲ ਮਿਲ ਕੇ ਸਾਡਾ ਅੰਦੋਲਨ ਦਿੱਲੀ ਖਨੌਰੀ ਬਾਰਡਰ ਤੇ ਜਿਹੜਾ ਖਨੌਰੀ ਬਾਰਡਰ ਚੱਲ ਰਿਹਾ, ਸ਼ੰਭੂ ਤੇ ਚੱਲ ਰਿਹਾ, ਉਸ ਅੰਦੋਲਨ ਨੂੰ ਖਰਾਬ ਕਰਨ ਲਈ ਤਾਂ ਸਾਡੇ ਕਿਸਾਨ ਆਗੂ ਉੱਪਰ ਬਾਏ ਨੇਮ ਪਰਚੇ ਦਰਜ ਕੀਤੇ ਨੇ। ਮੈਂ ਇਸ ਜਥੇਬੰਦੀ ਬਾਰੇ ਦੱਸ ਦੇਣਾ ਚਾਹੁੰਦਾ, ਜਿਹੜੀ ਇਹ ਜਥੇਬੰਦੀ ਆ ਫੂਲ ਸਾਹਿਬ ਦੀ, ਸਾਡੀ ਮਾਤਾ ਜੀ ਬੈਠੇ ਨੇ, ਸਾਡੇ ਜੀਰਾ ਸਾਹਿਬ ਬੈਠੇ ਨੇ, ਸਾਡੇ ਬਹੁਤ ਸਾਰੇ ਸਤਿਕਾਰਯੋਗ ਆਗੂ ਹੋਰ ਬੈਠੇ ਨੇਗੇ। ਇਹਨਾਂ ਨੇ ਵੱਡੇ ਵੱਡਿਆਂ ਦੀ ਧੌਣ ਚੋਂ ਕਿੱਲਾ ਕੱਢਿਆ ਹੋਇਆ, ਤੇਰੇ ਮੋਦੀ ਤੋਂ ਇਹਨਾਂ ਨੇ ਮਾਫੀ ਮੰਗਵਾਈ ਹੋਈ ਹੈ। ਤੂੰ ਕਿਹੜੇ ਭੁਲੇਖੇ ਦੇ ਵਿੱਚ ਤੁਰਿਆ ਫਿਰਦਾ ਭਗਵੰਤ ਮਾਨਾ? ਤੇਰਾ ਉਹ ਹਸ਼ਰ ਅੱਜ ਦਿੱਲੀ ਦੇ ਵਿੱਚ ਤੁਹਾਡਾ ਹੋਇਆ। ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀ, ਆਹ ਹਾਰ ਗਿਆ, ਆਹ ਹਾਰ ਗਿਆ। ਅੱਜ ਤੱਕ ਕੇਜਰੀਵਾਲ ਵੀ ਹਾਰ ਗਿਆ, ਜਿਹਨੂੰ ਤੂੰ ਵੱਡੇ ਨੂੰ ਆਪਣੇ ਆਪ ਨੂੰ ਸੁਪਰੀਮੋ ਸਮਝਦਾ ਸੀਗਾ। ਇਸ ਕਰਕੇ ਯਾਦ ਰੱਖੀਂ, ਹੁਣ ਤੇਰਾ ਜਿਹੜਾ ਕਿ ਉਹ ਪੁੱਠੀ ਗਿਣਤੀ ਚੱਲ ਪਈ, ਤੈਨੂੰ ਪੰਜਾਬ ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਤੂੰ ਆਪਣਾ ਬੀਜੇਪੀ ਦੇ ਵਿੱਚ ਜਾਣ ਦਾ ਰਸਤਾ ਬਣਾ ਰਿਹਾ ਹੈ ਕਿ ਮੈਂ ਦੇਖੋ ਕਿਸਾਨਾਂ ਉੱਪਰ ਬਾਏ ਨੇਮ ਪਰਚੇ ਦਰਜ ਕੀਤੇ। ਇੱਥੋਂ ਤੂੰ ਸੰਕੇਤ ਦੇ ਰਿਹਾ ਉਸ ਸੈਂਟਰ ਨੂੰ, ਉਸ ਬੀਜੇਪੀ ਨੂੰ ਕਿ ਮੈਂ ਤੁਹਾਨੂੰ ਜੁਆਇਨ ਕਰਨ ਨੂੰ ਤਿਆਰ ਹਾਂ। ਮੇਰੇ ਕੋਲ ਅੱਜ ਕਲਮ ਹੈ, ਮੇਰੇ ਕੋਲ ਅੱਜ ਪੰਜਾਬ ਦੀ ਪੁਲਿਸ ਹੈ, ਜਿਹਦੇ ਤੇ ਮਰਜ਼ੀ ਪਰਚਾ ਦਰਜ ਕਰਾ ਲਓ, ਮੈਂ ਕਰਨ ਨੂੰ ਤਿਆਰ ਹਾਂ। ਇਸ ਕਰਕੇ ਤੂੰ ਸਾਬਤ ਕਰ ਰਿਹਾ ਕਿ ਤੂੰ ਬੀਜੇਪੀ ਦੇ ਅਮਿਤ ਸ਼ਾਹ ਦਾ ਜਮਾਂ ਸਕਾ ਭਤੀਜਾ ਹੈ। ਇਸ ਕਰਕੇ ਪੰਜਾਬ ਪੁਲਿਸ ਵੀ ਧਿਆਨ ਨਾਲ ਗੱਲ ਸੁਣ ਲੇ ਤੇ ਅਫਸਰ ਵੀ ਧਿਆਨ ਨਾਲ ਗੱਲ ਸੁਣ ਲੈਣ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ, ਜੇਕਰ ਪਰਚੇ ਨਾ ਕੈਂਸਲ ਕੀਤੇ ਤਾਂ ਪੰਜਾਬ ਬੰਦ ਕਰਾਂਗੇ, ਟ੍ਰੇਨਾਂ ਬੰਦ ਕਰਾਂਗੇ, ਪੰਜਾਬ ਬੰਦ ਕਰਾਂਗੇ, ਜਿੰਨੀਆਂ ਸੜਕਾਂ ਬੰਦ ਕਰ ਸਕਿਆ ਸਾਰੀਆਂ ਸੜਕਾਂ ਬੰਦ ਕਰਾਂਗੇ, ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਮਾਰਚ ਦਾ ਟਾਈਮ ਦਿੱਤਾ ਹੈ। ਇਸ ਕਰਕੇ ਪਰਚੇ ਜਿੰਨਾ ਜਲਦੀ ਕੈਂਸਲ ਕਰ ਦੋਗੇ, ਚੰਗੇ ਰਹੋਗੇ। ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਤਾਂ ਸਾਡੀ ਦੁਸ਼ਮਣ ਹੈਗੀ ਆ, ਅਸੀਂ ਪੰਜਾਬ ਦੇ ਕਿਸੇ ਵੀ ਜਿਹੜਾ ਕਿ ਆਹ ਤੁਰੇ ਫਿਰਦੇ ਨੇ, ਬਣ ਕੇ ਆਪਣੇ ਆਪ ਨੂੰ ਬਸੰਤੀ ਪੱਗਾਂ ਭਗਤ ਸਿੰਘ ਬਣਨ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਇਹਨਾਂ ਨੂੰ ਕਿਸੇ ਨੂੰ ਵੀ ਪਿੰਡਾਂ ਦੇ ਵਿੱਚ ਬੋਲਣ ਨਹੀਂ ਦੇਵਾਂਗੇ, ਸਖਤ ਵਿਰੋਧ ਕਰਾਂਗੇ, ਇਹਨਾਂ ਦਾ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਜਾਣੇ ਤੁਸੀਂ ਇੱਥੇ ਪਹੁੰਚੇ ਹੋ। ਇੱਕ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਵੱਡਾ ਕਰਨਾ ਹੈ, ਜਿਵੇਂ ਕਿ ਕੱਲ੍ਹ ਨੂੰ ਪ੍ਰੋਗਰਾਮ ਆ, ਪਰਸੋਂ ਨੂੰ ਪ੍ਰੋਗਰਾਮ ਹੈ। ਨੌਜਵਾਨੋ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਲਾਸਟ ਇੱਕੋ ਹੀ ਬੇਨਤੀ ਕਰਦਾ, ਸਾਡੇ ਪ੍ਰਧਾਨ ਸਾਹਿਬ ਉੱਠ ਖੜੇ, ਸਮਾਂ ਪੂਰਾ ਹੋ ਗਿਆ।
ਪੰਜਾਬ ਦੇ ਨੌਜਵਾਨੋ, ਆਪਣਾ ਪੰਜਾਬ ਛੱਡ ਕੇ ਨਾ ਜਾਓ। ਗੁਰੂਆਂ ਪੀਰਾਂ ਦੀ ਸਭ ਤੋਂ ਜ਼ਰਖੇਜ਼ ਧਰਤੀ ਹੈ। ਆ ਪਿਛਲੇ ਸਮੇਂ ਦੇ ਵਿੱਚ ਦੇਖ ਲਓ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਤੁਸੀਂ ਜਾਣ ਲਈ ਤਾਂਘ ਲਾਉਂਦੇ ਹੋ, ਉਹ ਵਿਦੇਸ਼ਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਕਿਵੇਂ ਤੁਹਾਨੂੰ ਬਾਹਰ ਕੱਢੀ ਜਾਂਦੇ ਨੇ। ਤੁਹਾਡੇ ਅੱਗੇ ਦੋਨੇ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰਦਾ ਕਿ ਪੰਜਾਬ ਤੁਹਾਡਾ ਘਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਆਪਣੇ ਘਰ ਨੂੰ ਸਵਾਰ ਲਈਏ, ਇਹਨੂੰ ਸਵਰਗ ਬਣਾ ਲਈਏ। ਖੇਤੀਬਾੜੀ ਧੰਦਾ ਬਾਬੇ ਨਾਨਕ ਦਾ ਉੱਤਮ ਧੰਦਾ, ਇਹਨੂੰ ਆਪਾਂ ਉੱਤਮ ਕਰ ਲਈਏ, ਇਹ ਖੇਤੀ ਨੂੰ ਅੱਗੇ ਲੈ ਚੱਲੀਏ। ਪੰਜਾਬ ਦੁਨੀਆ ਤੇ ਰਾਜ ਕਰੂਗਾ। ਪੰਜਾਬ ਦੇ ਲੋਕੋ, ਲੜਨ ਵਾਲੇ ਲੋਕੋ, ਕਿਸਾਨਾਂ ਮਜ਼ਦੂਰਾਂ ਨੂੰ ਇੱਕੋ ਹੀ ਬੇਨਤੀ ਕਰਦਾ ਭਰਾਵੋ, ਤੁਹਾਨੂੰ ਸਰਕਾਰਾਂ ਬਹੁਤ ਵੱਡੀ ਪੱਧਰ ਤੇ ਤੁਹਾਨੂੰ ਪਾੜ ਰਹੀਆਂ ਨੇਗੀਆਂ। ਆ ਪਿੱਛੇ ਦੇਖਿਆ ਜਿਵੇਂ ਕਿ ਭੀਮ ਰਾਓ ਅੰਬੇਦਕਰ ਦੀ ਜਿਹੜਾ ਕਿ ਗੱਲਾਂ ਕਰਦੇ ਸੀਗੇ, ਉਹਨਾਂ ਭਾਜਪਾ ਵੱਲੋਂ ਆਪ ਹੀ ਤਿਆਰ ਕਰਕੇ ਸਾਡੇ ਲੋਕਾਂ ਨੂੰ ਕਿਵੇਂ ਲੜਾਇਆ ਜਾ ਰਿਹਾ ਹੈ। ਇਹ ਸਾਰਾ ਕੁਝ ਭਾਜਪਾ ਦੀਆਂ ਚਾਲਾਂ ਨੇਗੀਆਂ। ਤੁਸੀਂ ਇਹ ਚਾਲਾਂ ਨੂੰ ਸਮਝੋ। ਕਿਸਾਨ ਮਜ਼ਦੂਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਨੌਜਵਾਨ ਆਗੂ ਭਾਨਾ ਸਿੱਧੂ। ਹੁਣ ਬੇਨਤੀ ਆ ਜਸਦੇਵ ਸਿੰਘ ਜੀ ਲਲਤੋ, ਦਸ਼ਮੇਸ਼ ਕਿਸਾਨ ਯੂਨੀਅਨ ਦੇ ਸੂਬਾਈ ਆਗੂ, ਉਸ ਤੋਂ ਅੱਗੇ ਸੰਦੀਪ ਸਿੰਘ ਪੰਡੋਰੀ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਤਿਆਰ ਰਹਿਣ।
ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਅਤੇ ਦਿੱਲੀ ਮੋਰਚਾ 2 ਦੇ ਦੋਨਾਂ ਫੋਰਮਾਂ ਦੇ ਭਰਵੇਂ ਸਾਥ ਨਾਲ ਅਤੇ ਹੋਰ ਬਹੁਤ ਹੀ ਸਤਿਕਾਰਯੋਗ ਸੰਗਰਾਮੀ ਅਤੇ ਸਤਿਕਾਰਯੋਗ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਦੇ ਸਾਥ ਨਾਲ ਡਟੇ ਹੋਏ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਕਿਸਾਨ ਮਜ਼ਦੂਰ ਵੀਰੋ, ਨੌਜਵਾਨੋ, ਸਾਰਿਆਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੇ ਮਿੰਟਾਂ 'ਚ ਥੋੜੀਆਂ ਹੀ ਗੱਲਾਂ, ਇੱਕ ਇੱਕ ਮਿੰਟ 'ਚ ਗੱਲ ਕਰੂੰਗਾ ਜ਼ਰੂਰੀ।
ਜਿਹੜੇ ਸਾਥੀ ਪ੍ਰਸ਼ਾਦਾ ਪਾਣੀ ਛਕ ਲਿਆ ਬਈ, ਸਾਰਿਆਂ ਨੂੰ ਬੈਠੋ, ਪ੍ਰੋਗਰਾਮ ਚੱਲ ਰਿਹਾ ਹਜੇ। ਹਜੇ ਸਾਡੇ ਕੋਲੇ ਤਿੰਨ ਚਾਰ ਬੁਲਾਰੇ ਤੇ ਲਾਸਟ ਤੇ ਜਿਹੜਾ ਆਪਾਂ ਅਗਲਾ ਸੱਦਾ ਦੇਣਾ ਤੁਹਾਨੂੰ, ਅਗਲਾ ਸੁਨੇਹਾ ਦੇਣਾ, ਉਹ ਸਾਰੇ ਵੀਰ ਲੈ ਕੇ ਜਾਣ। ਇਸ ਕਰਕੇ ਕੋਈ ਵੀ ਵੀਰ ਜਾਵੇ ਨਾ। ਜੇ ਕਿਸੇ ਨੇ ਪਿਸ਼ਾਬ ਪਸ਼ੂਬ ਕਰਨਾ, ਪਿਸ਼ਾਬ ਪਸ਼ੂਬ ਕਰਕੇ ਆ ਕੇ ਦੁਬਾਰਾ ਇਸੇ ਤਰ੍ਹਾਂ ਫੇਰ ਸਜੋ।
ਅੱਜ ਦੀ ਚੇਤਾਵਨੀ ਰੈਲੀ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਚੇਤਾਵਨੀ ਨਹੀਂ, ਚੇਤਾਵਨੀ ਰੈਲੀ ਆ, ਠਾਠਾਂ ਮਾਰਦਾ ਸਮੁੰਦਰ ਹੈ। ਕਾਹਦੀਆਂ ਕਸਰਾਂ ਤੁਸੀਂ ਦੱਸਦਾ ਵੀ ਪੰਜਾਬ ਜਿਉਂਦਾ, ਕਿਸਾਨ ਜਿਉਂਦਾ, ਮਜ਼ਦੂਰ ਜਿਉਂਦਾ, ਜ਼ਬਰ ਜ਼ੁਲਮ ਦੇ ਖਿਲਾਫ ਲੜਨ ਨੂੰ ਛਾਤੀਆਂ ਤਾਣ ਕੇ ਆ ਗਏ ਯੋਧੇ ਮੈਦਾਨ 'ਚ। ਇਹ ਸਾਬਤ ਕਰਦਾ ਤੁਸੀਂ ਇਹ ਚੇਤਾਵਨੀ ਰੈਲੀ ਨਹੀਂ, ਚੇਤਾਵਨਾ ਰੈਲੀ ਬਣਦੀ ਆ ਪ੍ਰਸ਼ਾਸਨ ਵਾਲੇ ਤੇ ਸਰਕਾਰ ਵਾਲੇ ਸੁਣ ਲਓ। ਫੂਲ ਸਾਹਿਬ ਨੇ ਜਿਵੇਂ ਕਿਹਾ, 1-2 ਮਿੰਟ 'ਚ ਮੈਂ ਕੋਈ ਗੱਲ ਤਾਂ ਹੋਣੀ ਨਹੀਂ, ਧਿਆਨ ਨਾਲ ਸੁਣਿਓ, ਬੋਲਣਾ ਬੰਦ ਕਰੋ, ਇੰਨੀ ਕੁ ਮਿਹਰਬਾਨੀ ਹੈ। 2 ਮਿੰਟ ਦੇ ਵਿੱਚ ਆ ਮੈਂ ਥੋੜਾ ਪਿੱਛੇ ਲੈ ਕੇ ਜਾਣਾ। ਗਦਰੀ ਬਾਬਾ ਗੁਰਮੁਖ ਸਿੰਘ ਨਲ ਤੋਂ, ਜੋ ਲੰਬਾ ਸਮਾਂ ਪੰਜਾਬ ਕਿਸਾਨ ਸਭਾ ਦੇ ਪ੍ਰਧਾਨ ਰਹੇ, ਜੋ ਇਸ ਧਰਤੀ ਤੇ ਲੰਮਾ ਸਮਾਂ ਦਹਾਕਿਆਂ ਬੱਧੀ ਇੱਕੋ ਇੱਕ ਜਥੇਬੰਦੀ ਸੀ, ਉਹਨਾਂ ਨੇ ਕੀ ਕਿਹਾ, ਉਹ ਪ੍ਰਸੰਗ ਨਾਲ ਜੋੜਨਾ ਅੱਧੇ ਮਿੰਟ 'ਚ। ਉਹ ਨਹਿਰੂ ਕੋਲ ਗਏ ਪੰਜ ਗਦਰੀ ਬਾਬੇ, ਡੈਪੂਟੇਸ਼ਨ ਲੈ ਕੇ, ਕਹਿੰਦੇ ਗੱਲ ਸੁਣ ਲੈ ਬਈ ਪੰਡਤ ਜਵਾਹਰ ਲਾਲ ਨਹਿਰੂ, ਪੰਡਤ ਜੀ ਕਹਿ ਕੇ ਬੋਲਦੇ ਸੀਗੇ। ਸੁਣ ਲਓ, ਇਤਿਹਾਸ ਕਿਤੋਂ ਨਹੀਂ ਸੁਣੀ ਹੋਣੀ, ਸ਼ਾਇਦ ਅੱਜ ਹੀ ਸੁਣੋਗੇ। ਤਾਂ ਬਾਬੇ ਗਏ ਸਾਡੇ ਬਾਬਾ ਜੀ, ਗਦਰੀ ਬਾਬਾ ਗੁਰਮੁਖ ਸਿੰਘ ਨਾਲ ਤੋਂ ਅਗਵਾਈ ਕਰਦੇ ਸੀ, ਉਹਨਾਂ ਨੇ ਕੀ ਕਿਹਾ ਸੁਣਿਓ ਧਿਆਨ ਨਾਲ। ਜਿਹੜੇ ਲੰਮਾ ਸਮਾਂ ਕਿਸਾਨ ਸਭਾ ਦੇ ਪ੍ਰਧਾਨ ਰਹੇ, ਇੱਕੋ ਇੱਕ ਜਥੇਬੰਦੀ ਔਰ ਇੱਕੋ ਇੱਕ ਹੀ ਪ੍ਰਧਾਨ ਸੇਵਾਦਾਰ ਪਾਉਂਦੇ ਸੀਗੇ। ਕੀ ਕਿਹਾ? ਕਹਿੰਦੇ ਪੰਡਤ ਜੀ ਗੱਲ ਸੁਣ ਲਾ, ਕਾਨਪੁਰ ਵਾਰ ਡਾਕਾ ਅਸੀਂ ਮਰਵਾਇਆ ਸੀ, ਅਸੀਂ ਮਰਵਾਇਆ ਸੀ। ਕਹਿੰਦੇ ਸਾਨੂੰ ਹਥਿਆਰਾਂ ਦੀ ਲੋੜ ਸੀ, ਸਾਡੇ ਕੋਲ ਪੈਸੇ ਹੈ ਨਹੀਂ ਸੀ, ਅੰਗਰੇਜ਼ ਦਾ ਤੇ ਉਹਦੇ ਦਲਾਲਾਂ ਦਾ ਤਖਤਾ ਪਲਟਣਾ ਸੀ, ਉਹ ਡਾਕਾ ਅਸੀਂ ਮਰਵਾਇਆ। ਬੰਦਾ ਬਣ ਕੇ ਉਹ ਕੇਸ ਉਹਦੇ ਵਾਪਸ ਲੈ ਲਾ। ਉਹ ਕਹਿੰਦਾ ਜੀ ਕਾਨੂੰਨ ਆਗਿਆ ਨਹੀਂ ਦਿੰਦਾ ਇਸ ਗੱਲ ਦੀ, ਵਿਧਾਨ ਮੁਤਾਬਕ ਹੋ ਨਹੀਂ ਸਕਦਾ। ਉਹ ਬਾਬਾ ਜੀ ਕੋਈ ਗੱਲ ਨਹੀਂ, ਇਹ ਨਹੀਂ ਹੋਣਾ। ਉਹ ਕਹਿੰਦੇ ਨਹੀਂ ਹੋਣਾ। ਵਾਕ ਆਊਟ ਕਰਿਆ ਕਿ ਚੰਗਾ ਪੰਜਾਬ 'ਚ ਵੜ ਕੇ ਦੇਖੀਂ, ਮੈਂ ਤੈਨੂੰ ਦੱਸਾਂਗੇ ਪਤਾ। ਅੰਬਾਲੇ ਆ ਗਏ ਰੇਲ ਗੱਡੀ ਰਾਹੀਂ। ਅਗਲੀ ਗੱਲ ਸੁਣ ਲਓ, ਤੇ ਵਿੱਚ ਤੋਂ ਮੁੱਕ ਜਾਣੀ ਆ। ਉੱਥੇ ਅੰਬਾਲੇ ਜਦੋਂ ਸਟੇਸ਼ਨ ਤੇ ਗੱਡੀ ਆ ਗਈ, ਸਟੇਸ਼ਨ ਮਾਸਟਰ ਨੇ ਟੈਲੀਗ੍ਰਾਮ ਨਹਿਰੂ ਦੀ, ਪ੍ਰਧਾਨ ਮੰਤਰੀ ਦੀ ਟੈਲੀਗ੍ਰਾਮ ਬਾਬਿਆਂ ਦੇ ਡੱਬੇ 'ਚ ਫੜਾਤੀ, ਆਪ ਜੀ ਦੇ ਕੇਸ ਵਾਪਸ ਲੈ ਲਏ ਹਨ। ਆਹ ਸੀ ਬਾਬਿਆਂ ਦਾ ਪ੍ਰਤਾਪ, ਕਿਉਂਕਿ ਉਹਨਾਂ ਦੀ ਲੱਖਾਂ ਦੀ ਮੈਂਬਰਸ਼ਿਪ ਸੀ, 10 ਲੱਖ ਜਥੇਬੰਦੀ ਦੀ, 1 ਲੱਖ ਬੰਦਾ ਜਿਹੜਾ ਸੀ 1959 ਦਾ ਮੋਰਚਾ ਸਭ ਤੋਂ ਵੱਡਾ ਜਿਹੜਾ ਭਰਤੀਆਂ ਤੇ ਰੋਜ਼ 100, 150, 200 ਬੰਦਾ ਸਿਹਰੇ ਬੰਨ੍ਹ ਕੇ ਜਾਂਦਾ ਸੀ ਜੇਲ੍ਹਾਂ 'ਚ। 133 ਕਰੋੜ ਦੇ ਟੈਕਸ, ਜਿਹੜਾ ਅੱਜ ਦਾ 133 ਲੱਖ ਕਰੋੜ ਬਣਦਾ, 1,33,000 ਕਰੋੜ ਪ੍ਰਤਾਪ ਸਿੰਘ ਦੀ ਕੈਰੋਂ ਦੀ ਜ਼ਾਲਮ ਸਰਕਾਰ ਨਾਲ ਲੜ ਕੇ ਉਹ ਵਾਪਸ ਕਰਵਾਇਆ ਸੀ 1959 ਦੇ ਵਿੱਚ। ਐਡੀ ਵਾਲੇ ਸ਼ਹੀਦੀਆਂ ਹੋਈਆਂ ਮਾਲਵੇ 'ਚ, ਨੂਰ ਬਾਦਸ਼ਾਹ ਸ਼ਹੀਦੀਆਂ ਹੋਈਆਂ ਦੁਆਬੇ 'ਚ, ਤੇ ਉਧਰ ਜਿਹੜਾ ਹਰਸਾ ਸ਼ਹੀਦਾਂ ਸ਼ਹੀਦੀਆਂ ਹੋਈਆਂ ਮਾਝੇ ਦੇ ਵਿੱਚ। ਸੋ ਇਹ ਬਰਾਸੋ ਫੂਲ ਸਾਹਿਬ ਨੇ ਉਸ ਮੈਟਰ ਨੂੰ ਤਾਜ਼ਾ ਕਰਨ ਦਾ ਯਤਨ ਕੀਤਾ, ਕਹਿੰਦੇ ਬੰਦੇ ਬਣ ਕੇ ਵਾਪਸ ਲੈ ਲਓ ਇੱਕ ਮਹੀਨੇ 'ਚ, ਖੁੱਲ੍ਹਾ ਟਾਈਮ ਦਿੱਤਾ ਇੱਕ ਮਹੀਨੇ ਦਾ। ਬੀਕੇਯੂ ਕ੍ਰਾਂਤੀਕਾਰੀ ਬਹੁਤ ਸਤਿਕਾਰਯੋਗ ਜਥੇਬੰਦੀ ਆ, ਅਸੀਂ ਇਹਨੂੰ ਪਰਖਿਆ ਪਰਤਿਆ ਹੋਇਆ। ਇੱਕ ਵਾਰੀ ਸਾਨੂੰ ਲੋੜ ਪਈ, ਸਾਡੇ ਤੇ ਮੋਰਗ ਜਿਵੇਂ ਹਮਲਾ ਹੋਇਆ, ਅਸੀਂ ਕਿਹਾ 50 ਬੰਦੇ, ਇਹ ਕਹਿੰਦੇ 100 ਬੰਦਾ ਆਊਗਾ, ਪਰ ਆਇਆ ਕਹਿੰਦੇ 150 ਬੰਦਾ। ਸੋ ਬਹੁਤ ਸਤਿਕਾਰ ਕਰਦੇ ਆ ਬੇਅੰਤ।
ਲੜ ਰਹੇ ਸੀ ਆਪਾਂ ਖਨੌਰੀ ਬਾਰਡਰ ਤੇ, ਲੜ ਰਹੇ ਸੀ ਸ਼ੰਭੂ ਬਾਰਡਰ ਤੇ, ਧਿਆਨ ਦੂਏ ਪਾਸੇ ਲਾਉਣ ਲਈ ਹਮਲਾ ਕੀਤਾ, ਝੂਠੇ ਪਰਚੇ ਪਾਏ ਨੇ। ਮੋਦੀ ਪਰਕਾਲੇ ਮਾਰ ਕੇ ਭੱਜਿਆ। 700 ਕੁਰਸੀਆਂ ਜੋ ਖਾਲੀ ਇਹ ਭਰੀਆਂ ਸੀ ਤੇ ਬਾਕੀ 70,000 ਕੁਰਸੀ ਖਾਲੀ ਸੀ। ਉਹਨੂੰ ਦੇਖ ਕੇ ਤੇਰਾ ਮਗਜ਼ ਖੁਸ਼ਕ ਹੋ ਗਿਆ, ਮਾਰ ਕੇ ਪਰਕਾਲੇ ਭੱਜਿਆ ਤੇ ਦੋਸ਼ ਕਿਸਾਨ ਦੇ ਸਿਰ ਲਾਇਆ ਹੈਗਾ। ਮਾਰੀ ਧਾਰ ਗਰੀਬਾਂ ਦੇ ਉੱਤੇ। ਔਰ ਤੁਹਾਡੇ ਪ੍ਰਬੰਧ ਤੋਂ ਕਿਵੇਂ ਆਓ, ਜਹਾਜ਼ ਆਓ ਜਾਂ ਜਿਵੇਂ ਮਰਜ਼ੀ ਆਓ, ਸਾਡਾ ਇਹਨਾਂ ਕੋਈ ਸੰਬੰਧ ਨਹੀਂ। ਅਸੀਂ ਕਿਸਾਨ ਦੇ ਝੂਠੇ ਪਰਚੇ ਨਾਲ ਸੰਬੰਧ ਹੈ। ਸੋ ਹਰ ਹਾਲ ਤੇ ਪਰਚੇ ਵਾਪਸ ਹੋਣਗੇ ਵੀਰੋ। ਪਹਿਲਾਂ ਵੀ ਪਹਿਲੇ ਬਾਰਡਰ ਤੇ ਕਹਿੰਦੇ ਆ ਰਹੇ ਆ, ਬਾਹਰੋਂ ਜੀ ਬੈਠੇ ਨੇ ਬਰਾਮ ਕੇ, ਪਤਾ ਇਹਨਾਂ ਨੂੰ ਰੋਜ਼। ਓਏ ਹਮਲਾ ਜ਼ਮੀਨਾਂ ਤੇ ਬਹੁਤ ਤੇਜ਼ ਹੋ ਰਿਹਾ। ਭਾਰਤ ਮਾਲਾ ਪ੍ਰੋਜੈਕਟ ਦੇ ਨਾਂ ਥੱਲੇ ਨਿੱਤ ਨਵੀਂ ਸੜਕ 20-30 ਕਿਲੋਮੀਟਰ ਦੇ ਉੱਤੇ ਸ਼ੁਰੂ ਹੋ ਜਾਂਦੀ ਆ, 15 ਕਿਲੋ ਫੁੱਟ ਉੱਚੀ ਜਾਂ 50-50 ਕਿਲੋਮੀਟਰ ਦਾ ਘਾਟਾ ਸਾਨੂੰ ਉੱਥੇ ਚੜ੍ਹਨ ਨਹੀਂ ਦੇਣਾ ਹੈਗਾ। ਕਾਰਪੋਰੇਟੀ ਲੋੜਾਂ ਚੋਂ ਲੋੜ ਆ ਫੈਸਲਾ ਕੁੰਨ ਲੜਾਈ ਦੀ ਬਈ ਇਹ ਸੜਕ ਨਹੀਂ ਬਣਨ ਦਿਆਂਗੇ, ਲੜ ਕਿਤੇ ਹੋਰ ਰਹੇ ਆ ਤੇ ਸਾਨੂੰ ਭਾਅ ਵੱਧ ਦਿੱਤਾ ਜਾਵੇ। ਠੀਕ ਆ, ਉਹ ਵੀ ਹੱਕ ਆ, ਲੜੋ, ਜਿੰਨੀ ਥੋੜੀ ਸਮਝ ਆ ਲੜੋਗੇ, ਉਹੀ ਲੜਾਈ ਲੜੋਗੇ। ਅਸਲ ਲੋੜ ਆ ਚੈਲੰਜ ਕਰਨ ਦੀ ਬਈ ਜ਼ਮੀਨ ਤੇ ਪੈਰ ਧਰਨ ਦੀ ਲੋੜ ਆ, ਸੜਕਾਂ ਸਾਡੀ ਲੋੜ ਨਹੀਂ, ਸਾਡੀ ਲੋੜ ਨਹਿਰ ਆ। ਹਰ 20 ਕਿਲੋਮੀਟਰ ਤੇ ਨਹਿਰ ਬਣਨੀ ਚਾਹੀਦੀ ਆ, 4 ਕਿਲੋਮੀਟਰ ਦੇ ਸੂਆ ਜਿੱਥੇ ਹੈਗਾ ਠੀਕ ਹੈ, ਜਿੱਥੇ ਨਹੀਂ ਹੈਗਾ ਬਣੇ, ਤਾਂ ਜੋ ਕੱਲੇ ਕੱਲੇ ਖੇਤ ਨੂੰ ਨਹਿਰੀ ਪਾਣੀ ਯਕੀਨੀ ਬਣੇ। ਜ਼ਮੀਨ ਤੇ ਹਮਲਾ ਬਹੁਤ ਤੇਜ਼ ਹੋ ਰਿਹਾ, ਜਿਵੇਂ ਕੋਰੀਡੋਰ ਬਣਨੇ ਨੇ ਰੇਲਵੇ ਦੇ, ਜਿਵੇਂ ਉੱਤਰ ਜਿਹੜੀਆਂ ਹੈਗੀਆਂ ਇਹ ਭਾਰਤ ਮਾਲਾ ਪ੍ਰੋਜੈਕਟ ਬਣ ਰਿਹਾ, ਜਿਵੇਂ ਹਮਲਾ ਹੁਣ ਮੁਕਤਸਰ ਦੇ ਵਿੱਚ ਹੋ ਗਿਆ ਪਟਾਸ਼ ਦੇ ਥੱਲੇ। ਇਹਨੂੰ ਫੈਸਲਾ ਕੁੰਨ ਲੜਾਈ ਲੜਨ ਦੀ ਲੋੜ ਆ ਵੀ ਪੈਰ ਨਹੀਂ ਧਰਨ ਦਿਆਂਗੇ, ਪੈਰ ਨਹੀਂ ਪਾਉਣ ਦਿਆਂਗੇ, ਚਾਹੇ ਉਹ ਪੰਜਾਬ ਵਾਲਾ ਚਾਹੇ ਉਹ ਦਿੱਲੀ ਵਾਲਾ ਹੈਗਾ। ਦਿੱਲੀ ਵਾਲਾ ਕੱਲੇ ਕੱਲੇ ਦੇ ਕਿਲੇ ਢਾਹ ਰਿਹਾ ਵਿਰੋਧੀਆਂ ਦੇ, ਉਹ ਜਿਹੜਾ ਹੈਗਾ ਕਿਸਾਨ ਦਾ ਕਿਲਾ ਨਹੀਂ ਢਾਹ ਸਕਦਾ, ਇਹ ਗੱਲ ਪੱਕੀ ਆ। ਸ਼ੰਭੂ ਬਾਰਡਰ ਦਾ ਮੋਰਚਾ ਖਨੌਰੀ ਦਾ ਅੱਗੇ ਵਧੂਗਾ। ਕੋਸ਼ਿਸ਼ ਕੀਤੀ ਆ ਧਿਆਨ ਬਦਲਣ ਜਾਣ ਦੀ, ਹਰ ਹਾਲ ਸਫਲ ਹੋਵਾਂਗੇ। 11 ਨੂੰ, 12 ਨੂੰ, 13 ਨੂੰ ਲੱਖਾਂ ਦੇ ਇਕੱਠ ਹੋਣਗੇ, ਤਿੰਨਾਂ ਬਾਰਡਰਾਂ ਦੇ ਹਰ ਹਾਲ ਜਿੱਤ ਹੋਊਗੀ। ਸੋ ਇਹਨਾਂ ਸ਼ਬਦਾਂ ਨਾਲ ਸਮਾਪਤੀ ਆ ਵੀਰੋ, ਤਕੜੇ ਹੋਵੋ। ਸ਼ੰਭੂ ਬਾਰਡਰ ਲਈ ਤਿਆਰੀਆਂ ਖਿੱਚ ਕੇ ਜਾਵਾਂਗੇ ਵੱਡੇ ਕਾਫਲੇ ਲੈ ਕੇ। ਅੱਜ ਵੀ ਕਾਫਲਾ ਲੈ ਕੇ ਤੇ ਸ਼ਾਮਲ ਹੋਏ ਆ। ਯਕੀਨ ਦਿਵਾਉਂਦੇ ਆ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਤੱਕ ਇਹ ਕੇਸ ਵਾਪਸ ਨਹੀਂ ਹੁੰਦੇ, ਡਟੇ ਰਹਾਂਗੇ। ਇਹ ਵੀਰਾਂ ਨੇ ਸਾਡੇ ਪਸੀਨੇ ਤੋਂ ਖੂਨ ਉਹਨਾਂ ਨੂੰ ਤਿਆਰ ਹੈ ਤੇ ਅਸੀਂ ਇੱਕ ਮਿੰਟ ਵੀ, ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ। ਬੋਲੇ ਸੋ ਨਿਹਾਲ। ਜੈ ਜਨਤਾ, ਜੈ ਸਿਆ, ਜੈ ਦੇ ਲੋਕਾਂ ਦੀ। ਧੰਨਵਾਦ।